ਸੰਗਤ ਜੀ, ਇਹ ਹੈਗਾ ਗੁਰਦੁਆਰਾ ਸ੍ਰੀ ਦੜੀ ਸਾਹਿਬ। ਇਹ ਮੇਨ ਗੇਟ ਹੈਗਾ ਗੁਰਦੁਆਰਾ ਸਾਹਿਬ ਦਾ, ਤੁਸੀਂ ਦੇਖ ਸਕਦੇ ਹੋ। ਆਓ ਗੁਰਦੁਆਰਾ ਸਾਹਿਬ ਦੇ ਅੰਦਰ ਤੁਹਾਨੂੰ ਲੈ ਕੇ ਜਾਂਦੇ ਹਾਂ ਤੇ ਤੁਸੀਂ ਦੇਖੋਗੇ ਕਿ ਕਿੰਨਾ ਖੂਬਸੂਰਤ ਗੁਰਦੁਆਰਾ ਹੈ। ਗੇਟ ਹੈ ਗੁਰਦੁਆਰਾ ਸਾਹਿਬ ਦਾ, ਕਿੰਨਾ ਪਿਆਰਾ ਗੇਟ ਬਣਿਆ ਹੋਇਆ। ਤੇ ਅੱਗੇ ਇਹਦੇ ਵਿੱਚ ਬਹੁਤ ਸਾਰੀ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲੂਗੀ, ਤੁਸੀਂ ਸਰਪ੍ਰਾਈਜ਼ ਹੋਵੋਗੇ ਕਿ ਕਿਆ ਖੂਬਸੂਰਤ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਇੱਕ ਨਈ ਵੀਡੀਓ ਦੇ ਵਿੱਚ। ਅੱਜ ਅਸੀਂ ਆਏ ਹੋਏ ਹਾਂ ਗੁਰਦੁਆਰਾ ਦੜੀ ਸਾਹਿਬ, ਜੋ ਕਿ ਪੌਂਟਾ ਸਾਹਿਬ ਤੋਂ ਭੰਗਾਣੀ ਰੋਡ ਦੇ ਉੱਪਰ ਪੈਂਦਾ, ਪੌਂਟਾ ਸਾਹਿਬ ਦੇ ਵਿੱਚ ਹੀ। ਬਹੁਤ ਖੂਬਸੂਰਤ ਪਿਆਰਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਤੇ ਦਰਬਾਰ ਸਾਹਿਬ ਤੋਂ ਇਲਾਵਾ ਇੱਥੇ ਇੱਕ ਛੋਟਾ ਜਿਹਾ, ਜਿੱਦਾਂ ਹੀ ਆਪਾਂ ਐਂਟਰ ਕਰਦੇ ਹਾਂ ਅੰਦਰ, ਇੱਕ ਬਹੁਤ ਹੀ ਸੋਹਣਾ ਖੂਬਸੂਰਤ ਪਾਰਕ ਬਣਿਆ ਹੋਇਆ ਤੇ ਤੁਹਾਨੂੰ ਪਾਰਕ ਵੀ ਦਵਾਂਗੇ। ਪਿੱਛੇ ਤੁਸੀਂ ਬਿਲਡਿੰਗ ਗੁਰਦੁਆਰਾ ਦਰਬਾਰ ਸਾਹਿਬ ਦੀ ਦੇਖ ਸਕਦੇ ਆ ਤੇ ਦਰਬਾਰ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ, ਜਿੱਦਾਂ ਦੀ ਜੋ ਇਜਾਜ਼ਤ ਮਿਲੂਗੀ ਸਾਨੂੰ। ਬਾਕੀ ਸਾਰਾ ਤੁਹਾਨੂੰ ਦਿਖਾਉਂਦੇ ਆ ਵੀਡੀਓ 'ਚ, ਤੁਸੀਂ ਮੇਰੇ ਨਾਲ ਬਣੇ ਰਹੋ। ਤੇ ਵੀਡੀਓ ਤੁਹਾਨੂੰ ਕੈਸੀ ਲੱਗੀ, ਮੈਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਪਿਛਲੀ ਸਾਈਡ ਤੁਹਾਨੂੰ ਪਾਰਕ, ਇਹ ਜਿਹੜਾ ਪਾਰਕ ਹੈ, ਇਹਦੇ ਮੈਂ ਚਾਰੋਂ ਤਰਫ ਤੁਹਾਨੂੰ ਘੁਮਾ ਕੇ ਦਿਖਾਨਾ। ਤੇ ਉਹ ਉੱਧਰ ਮੇਨ ਡੋਰ ਹੈ ਜੀ ਗੁਰਦੁਆਰਾ ਸਾਹਿਬ ਦਾ, ਉੱਥੋਂ ਐਂਟਰੀ ਹੁੰਦੀ ਹੈ। ਉਸ ਤੋਂ ਬਾਅਦ ਇਹ ਪੂਰਾ ਪਿੱਛੇ ਪਾਰਕ ਬਣਿਆ ਹੋਇਆ ਹੈ ਤੇ ਪਿੱਛੇ ਦਰਬਾਰ ਸਾਹਿਬ ਦੀ ਬਿਲਡਿੰਗ ਹੈ। ਤੇ ਬਹੁਤ ਵਧੀਆ ਮੈਸੇਜ ਵੀ ਇੱਥੇ ਦਿੱਤੇ ਹੋਏ ਹੈ ਦਰਬਾਰ ਸਾਹਿਬ ਦੇ ਵਿੱਚ। ਜਿੱਦਾਂ ਅਸੀਂ ਘੁੰਮਦੇ ਹਾਂ, ਚਾਰੋਂ ਤਰਫ ਇੱਕ ਸਲੋਗਨ ਲੱਗੇ ਹੋਏ ਆ ਪਾਰਕ ਦੇ ਵਿੱਚ ਕਿ ਪੇੜ ਲਗਾਓ ਜੀਵਨ ਬਚਾਓ, ਤੇ ਇਸ ਤਰ੍ਹਾਂ ਦੇ ਮੈਸੇਜ ਵੀ ਹੈਗੇ। ਤੇ ਆਓ ਜੀ, ਵੀਡੀਓ 'ਚ ਤੁਹਾਨੂੰ ਲੈ ਕੇ ਚੱਲਦੇ ਹਾਂ। Thank you. ਇੱਧਰ ਇੱਕ ਪਾਰਕ ਬਣਿਆ ਹੋਇਆ ਹੈ। ਵਾਹਿਗੁਰੂ। ਦੇਖੋ, ਗੁਰਦੁਆਰਾ ਸਾਹਿਬ ਦਰਬਾਰ ਸਾਹਿਬ, ਮੇਨ ਦਰਬਾਰ ਸਾਹਿਬ ਦੇ ਅੰਦਰ ਪਹੁੰਚਣ ਤੋਂ ਪਹਿਲਾਂ ਇਸ ਸਾਈਡ ਕਿੰਨਾ ਸੋਹਣਾ ਪਾਰਕ ਇੱਥੇ ਬਣਿਆ ਹੋਇਆ। ਇੱਥੇ ਪੋਸਟਰ ਇੱਦਾਂ ਲੱਗੇ ਹੋਏ, ਪੇੜ ਲਗਾਓ ਜੀਵਨ ਬਚਾਓ, ਇੱਕ ਸੰਦੇਸ਼ ਦਿੰਦੇ ਹੋਏ। ਬਾਬਾ ਸੁੰਦਰ ਜੀ ਪਾਰਕ ਹੈ। ਇਹ ਦੇਖੋ, ਬੱਚਿਆਂ ਦੇ ਖੇਲਣੇ ਦਾ ਵੀ ਇੰਤਜ਼ਾਮ ਹੈਗਾ। ਇਹ ਪੂਰਾ ਪਾਰਕ ਹੈ ਜੀ, ਪੇੜ ਪੌਦੇ ਇਹਦੇ ਵਿੱਚ ਲੱਗੇ ਹੋਏ ਬਹੁਤ ਸਾਰੇ। ਆਹ ਦੇਖੋ, ਆਹ ਦੇਖੋ ਜੀ, ਖੇਲਣੇ ਦਾ ਵੀ ਕੁਝ ਬਣਾਇਆ ਹੋਇਆ ਇੱਥੇ। ਇਹਦੀ ਐਂਟਰੀ ਪਾਰਕ ਦੀ ਦੇਖਦੇ ਹਾਂ ਕਿੱਧਰ ਨੂੰ ਹੈ।
ਇਹ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਹੈ ਜੀ, ਮੇਨ ਰੋਡ ਸੜਕ ਤੋਂ। ਸੜਕ ਹੈਗੀ ਪੌਂਟਾ ਸਾਹਿਬ ਤੋਂ ਭੰਗਾਣੀ ਰੋਡ ਦੇ ਉੱਪਰ ਹੈ ਗੁਰਦੁਆਰਾ ਸਾਹਿਬ ਹੈਗਾ ਪੌਂਟਾ ਸਾਹਿਬ ਦੇ ਵਿੱਚ ਹੀ। ਇੱਧਰ ਖਾਲੀ ਜਗ੍ਹਾ ਹੈ।
ਮੇਰੇ ਸਵੇਰੇ ਦੀ ਨਾ ਇੰਨੀ ਜ਼ੋਰ ਦਾ ਖੁੰਗਾ ਜਿਹਾ ਫਟ ਗਿਆ ਪੈਰ ਨਾਲ।
ਇਸ ਤਰ੍ਹਾਂ ਇਹ ਪਾਰਕ ਬਣਿਆ ਹੋਇਆ, ਕਿੰਨਾ ਪਿਆਰਾ ਪਾਰਕ ਹੈ। ਇਹ ਦੇਖੋ, ਇੱਕ ਤਰਫ ਹੈ ਇੱਦਾਂ ਦੀ ਬਾਉਂਡਰੀ ਹੈ ਪੇੜੇ ਨਾਲ, ਪੌਦੇ ਨਾਲ ਬਣੀ ਹੋਈ, ਇੱਕ ਤਰਫ ਇੱਦਾਂ ਹੈ। ਆਹ ਦੇਖੋ ਜੀ, ਕਿੰਨਾ ਖੂਬਸੂਰਤ ਪਾਰਕ ਬਣਿਆ ਹੋਇਆ। ਇੱਥੇ ਫੁਆਰਾ ਝਰਨਾ ਇਹ ਦੇਖੋ, ਹਾਲਾਂਕਿ ਥੋੜ੍ਹੀ ਮੇਨਟੇਨੈਂਸ ਦੀ ਕਮੀ ਹੈ, ਪਰ ਇੱਕ ਸੰਦੇਸ਼ ਇਹ ਦਿੰਦੇ ਹੋਏ, ਇਹ ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ, ਦਰਬਾਰ ਸਾਹਿਬ, ਤੇ ਇਹ ਪਾਰਕ ਇਹ ਸੰਦੇਸ਼ ਦਿੰਦਾ ਹੋਇਆ ਕਿ ਇੱਥੇ ਕਾਫੀ ਸਲੋਗਨ ਵੀ ਲੱਗੇ ਹੋਏ, ਪੇੜ ਲਗਾਓ ਜੀਵਨ ਬਚਾਓ। ਇਹ ਦੇਖੋ, ਇਹ ਦੇਖੋ ਜੀ ਕਿੰਨੀ ਪਿਆਰੀ ਝਾਲਰ, ਬਹੁਤ ਵਧੀਆ ਪਾਰਕ ਬਣਿਆ ਹੋਇਆ ਹੈ ਛੋਟਾ ਜਿਹਾ ਗੁਰਦੁਆਰਾ ਸਾਹਿਬ ਦੇ ਅੰਦਰ। ਬਹੁਤ ਸਾਰੇ ਪੇੜ ਇੱਧਰ ਦੇਖੋ, ਅਮਰੂਦ ਦਾ ਪੇੜ ਹੈਗਾ, ਹੋਰ ਬਹੁਤ ਸਾਰੀ ਚੀਜ਼ਾਂ, ਅਲੱਗ-ਅਲੱਗ ਤਰ੍ਹਾਂ ਦੇ ਬੂਟੇ ਲੱਗੇ ਹੋਏ। ਉੱਧਰ ਕੁਛ ਹੋਰ ਹੈ, ਇੱਧਰ ਕੁਛ ਹੋਰ ਹੈ, ਇੱਧਰ ਕੁਛ ਹੋਰ ਹੈ। ਉਹ ਆਪਣਾ ਸੱਚਾ ਧਰਮ ਨਿਭਾਏ, ਫੂਲ ਵ ਪੇੜ ਪੌਦੇ ਲਗਾਕਰ ਆਪਣਾ ਕਰਤੱਵ ਨਿਭਾਏ। ਸੇਵਾਦਾਰ ਬਾਬਾ ਸਮੀਰ ਸਿੰਘ ਜੀ। ਜੀ ਆਇਆਂ ਨੂੰ ਬਾਬਾ ਸੁੰਦਰ ਸਿੰਘ ਜੀ ਪਾਰਕ ਹੈ। ਦੇਖੋ ਤੁਸੀਂ, ਇੱਧਰ ਚੱਲਦੇ ਆ, ਇੱਧਰ ਦਾ ਦਿਖਾਉਂਦਾ। ਬਹੁਤ ਵਧੀਆ ਪਾਰਕ ਦਾ ਨਜ਼ਾਰਾ ਹੈ। ਤੇ ਇਹ ਨਿਸ਼ਾਨ ਸਾਹਿਬ ਤੁਸੀਂ ਦੇਖ ਸਕਦੇ ਹੋ ਇੱਧਰ। ਇੱਦਾਂ ਹੀ ਪਾਰਕ ਹੈ, ਕਾਫੀ ਘਣਾ ਹੈ, ਕਟਿੰਗ ਵਟਿੰਗ ਦਾ ਹੋ ਰੱਖਿਆ ਹੈ, ਲੇਕਿਨ ਬਹੁਤ ਸੋਹਣਾ ਪਾਰਕ ਹੈ। ਮਤਲਬ ਗੁਰਦੁਆਰਾ ਸਾਹਿਬ ਦੇ ਐਂਟਰ ਹੁੰਦੇ ਹੀ ਇੱਕਦਮ ਰੂਹ ਖੁਸ਼ ਕਰ ਦੇਣ ਵਾਲਾ ਦ੍ਰਿਸ਼ ਹੈ ਇਹ ਹੈਗਾ। ਇਹ ਦੇਖੋ, ਇੱਧਰ ਵੀ ਚੱਲਦੇ ਹਾਂ ਅਸੀਂ ਅੰਦਰ। ਲੀਚੀਆਂ ਲੂਚੀਆਂ ਦੇ ਪੇੜੇ ਵੀ ਮੈਂ ਕਹਿੰਦਾ ਲੱਗੇ ਹੋਏ, ਚੀਕੂ ਜਾਂ ਲੀਚੀ ਦਾ ਪੇੜ ਹੈ ਸ਼ਾਇਦ, ਤੁਸੀਂ ਦੇਖ ਰਹੇ ਹੋਣੇ। ਇਹ ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ। ਔਰ ਘੁੰਮਣ ਵਾਸਤੇ ਚਾਰੋਂ ਤਰਫ ਰਸਤੇ ਵੀ ਹੈਗੇ। ਇੱਧਰ ਹੈ ਮੇਨ ਬਿਲਡਿੰਗ, ਅੰਦਰ ਚੱਲਾਂਗੇ ਥੋੜ੍ਹੀ ਦੇਰ ਤੱਕ। ਆਹ ਦੇਖੋ, ਆਹ ਕਿੰਨੀ ਪਿਆਰੀ ਇਹਦੀ ਇਹ ਇਹ ਜੋ ਹੈ ਨਾ ਝਾਲਰ ਹੈ, ਬਹੁਤ ਪਿਆਰੀ ਝਾਲਰ ਲੱਗੀ ਹੋਈ ਹੈ। ਤੇ ਇਹ ਤੁਸੀਂ ਦੇਖ ਸਕਦੇ ਆ, ਇਹ ਜੋ ਝਾਲਰ ਹੈ, ਦੇਖੋ ਕਿੰਨੀ ਪਿਆਰੀ ਝਾਲਰ ਹੈ। ਆਹ ਦੇਖੋ, ਹਾਲਾਂਕਿ ਟੱਚ ਨਹੀਂ ਕਰਨਾ ਚਾਹੀਦਾ। ਦੇਖੋ ਬਹੁਤ ਹੀ ਪਿਆਰੀ ਇਹ ਝਾਲਰ ਜੋ ਲੱਗ ਰਹੀ ਹੈ, ਬਹੁਤ ਹੀ ਅਨੋਖੀ ਪਿਆਰੀ ਲੱਗ ਰਹੀ ਹੈ। ਦੇਖੋ ਤੁਸੀਂ, ਬਹੁਤ ਵਧੀਆ। ਅੰਦਰ ਦਾ ਹਾਂ ਥੋੜ੍ਹੀ ਘਾਹ ਖਰਾਬ ਹੋ ਰੱਖੀ ਹੈ, ਵਿੱਚ ਦੀ ਘਾਹ ਖਰਾਬ ਹੋ ਗਈ ਹੈ ਸ਼ਾਇਦ, ਕਿਆ ਕਾਰਨ ਹੈ ਪਤਾ ਨਹੀਂ, ਪਰ ਚਾਰੋਂ ਤਰਫ ਜਿਹੜੀ ਬਾਉਂਡਰੀ ਦੇ ਵਿੱਚ ਝਾਲਰ ਲੱਗੀ ਹੈ ਉਹ ਬਹੁਤ ਹੀ ਪਿਆਰੀ। ਇੱਧਰ ਇਹ ਦੇਖੋ, ਇਹ ਬਹੁਤ ਹੀ ਪਿਆਰੇ ਢੰਗ ਨਾਲ ਇਹ ਕਿੰਨਾ ਖੂਬਸੂਰਤ ਇੱਕ ਅਲੱਗ ਤੋਂ ਹੀ ਅਟਰੈਕਸ਼ਨ ਦੇ ਰਹੀ ਹੈ। ਇਹ ਜੋ ਪੇਂਟ ਕੀਤਾ ਹੋਇਆ ਪੱਥਰਾਂ ਦੇ ਉੱਪਰ, ਇਹ ਅਲੱਗ ਤੋਂ ਹੀ ਇੱਕ ਅਟਰੈਕਸ਼ਨ ਆ ਰਿਹਾ ਹੈ, ਬਹੁਤ ਪਿਆਰਾ ਹੈ। ਇਹ ਕੁਛ ਲਿਖਿਆ ਹੋਇਆ ਪਰ ਜੀ ਆਇਆਂ ਨੂੰ ਇਹ ਲਿਖਿਆ ਹੋਇਆ, ਜੀ ਆਇਆਂ ਨੂੰ। ਇਹਨੂੰ ਜੇ ਤੁਸੀਂ ਦੇਖੋਗੇ, ਇਹ ਜੀ ਆਇਆਂ ਨੂੰ ਲਿਖਿਆ ਹੋਇਆ, ਬਹੁਤ ਹੀ ਪਿਆਰਾ ਲੱਗ ਰਿਹਾ ਹੈ ਲਿਖਿਆ ਹੋਇਆ। ਤੇ ਇਹ ਇੱਧਰ ਪਾਰਕ ਹੈ ਜੀ, ਉਹ ਸਾਹਮਣੇ ਮੇਨ ਗੇਟ ਹੈ ਦਰਬਾਰ ਸਾਹਿਬ ਦਾ ਅੰਦਰ ਆਉਣ ਦਾ, ਗੁਰਦੁਆਰਾ ਸਾਹਿਬ ਦੇ ਵਿੱਚ ਅੰਦਰ ਆਉਣ ਦਾ। ਤੇ ਇੱਧਰ ਦਰਬਾਰ ਸਾਹਿਬ ਹੈਗਾ। ਇਹ ਮੈਂ ਪਾਰਕ ਤੁਹਾਨੂੰ ਚਾਰੋਂ ਤਰਫ ਤੋਂ ਘੁੰਮ ਕੇ ਦਿਖਾ ਦਿੱਤਾ ਜੀ। ਇੱਦਾਂ ਇਹ ਬੋਲੀ ਸਾਹਿਬ ਹੈ ਸ਼ਾਇਦ, I think. ਦੇਖਦੇ ਹਾਂ ਇੱਥੇ ਜਾ ਕੇ। ਆਵਾਜ਼ ਵੀ ਆ ਰਹੀ ਪਾਣੀ ਦੀ। ਆਹ ਦੇਖੋ, ਦਰਬਾਰ ਸਾਹਿਬ ਦੇ ਬਾਹਰ ਦਾ ਵਿਊ ਇੱਦਾਂ ਦਾ ਹੈ। ਇਹ ਸਾਰਾ ਇਸ ਤਰ੍ਹਾਂ ਦਿਖ ਰਿਹਾ ਸੀ ਗੁਰਦੁਆਰਾ ਸਾਹਿਬ। ਇੱਧਰ ਤੋਂ ਤੁਸੀਂ ਦੇਖੋਗੇ ਤਾਂ ਇਸ ਤਰ੍ਹਾਂ ਦਿਖੂਗਾ। ਆਹ ਗੁਰਦੁਆਰਾ ਸਾਹਿਬ ਦੇ ਬਾਹਰ ਦਾ ਵਿਊ ਹੈ, ਗੁਰਦੁਆਰਾ ਦੜੀ ਸਾਹਿਬ। ਇਹ ਪਵਨ ਗੁਰੂ ਪਾਣੀ ਪਿਤਾ ਮਾਤਾ ਤਖਤ ਮਹੱਤ ਤਪ ਸਥਾਨ ਸੰਤ ਕਪੂਰ ਸਿੰਘ ਜੀ ਇੱਥੇ ਲਿਖਿਆ ਹੋਇਆ ਹੈ। ਇਹ ਬੋਲੀ ਸਾਹਿਬ ਹੈ ਮੇਰੇ ਖਿਆਲ ਤੇ, ਤਪ ਸਥਾਨ ਲਿਖਿਆ ਹੋਇਆ ਵੈਸੇ। ਆ ਇੱਧਰ ਐਂਟਰੈਂਸ ਹੈ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਦਾ। ਤੇ ਇਹ ਦੜੀ ਸਾਹਿਬ ਦੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇਖੋ, ਦੋ ਨਿਸ਼ਾਨ ਸਾਹਿਬ ਉੱਚੇ ਉੱਚੇ ਨਿਸ਼ਾਨ ਸਾਹਿਬ ਝੂਲ ਰਹੇ ਨੇ ਮਹਾਰਾਜ ਦੇ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਆਹ ਦੇਖੋ ਤੁਸੀਂ ਕਿੰਨੀ ਖੁਸ਼ ਹੁੰਦੀ ਰੂਹ ਇੱਥੇ ਆ ਕੇ। ਬਹੁਤ ਹੀ ਪਿਆਰਾ ਗੁਰਦੁਆਰਾ ਸਾਹਿਬ ਹੈ, ਇੱਥੇ ਆ ਕੇ ਬਿਲਕੁਲ ਸ਼ਾਂਤੀ। ਇੱਧਰ ਹੈ ਪਾਰਕ ਹੈ, ਇੱਧਰ ਮੇਨ ਸਾਹਮਣੇ ਮੇਨ ਰੋਡ ਤੁਹਾਨੂੰ ਦਿਖ ਰਿਹਾ ਹੈ ਜੀ। ਇੱਥੇ ਇਹ ਬਣਿਆ ਹੋਇਆ, ਸਾਹਮਣੇ ਲਿਖਿਆ ਹੈ ਜੀ, ਹਰ ਕੇ ਸੰਤ ਬਤਾਓ ਮਾਰਗ ਹਮ ਪਿੱਛੇ ਲਾਗ ਚਲੇ, ਗੁਰਦੁਆਰਾ ਸ੍ਰੀ ਦੜੀ ਸਾਹਿਬ। ਜੀ ਆਇਆਂ ਨੂੰ। ਚਲੋ ਜੀ ਅੰਦਰ ਦਰਬਾਰ ਸਾਹਿਬ 'ਚ ਜਾ ਕੇ ਦੇਖਦੇ ਹਾਂ। ਵਾਹਿਗੁਰੂ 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 ਵਾਹਿਗੁਰੂ। ਸਾਹਮਣੇ ਗੁਰੂ ਦਾ ਲੰਗਰ, ਲੰਗਰ ਹਾਲ ਹੈ ਜੀ ਸਾਹਮਣੇ। ਲੰਗਰ ਹਾਲ ਦੇਖ ਰਹੇ ਹੈ ਤੁਸੀਂ। ਇੱਧਰ ਸਾਹਮਣੇ ਲੰਗਰ ਹਾਲ ਬਣਿਆ ਹੋਇਆ। ਕਾਰ ਸੇਵਾ ਵਾਲਿਆਂ ਦੀ ਗੱਡੀ ਖੜੀ ਹੈ ਜੀ। ਆ ਦੇਖੋ ਕਿੰਨਾ ਸੋਹਣਾ ਇੱਧਰ ਖੰਡੇ ਤੇ ਖੰਡੇ ਦੀ ਸ਼ੇਪ ਵਿੱਚ ਇਹ ਤੁਸੀਂ ਦੇਖ ਰਹੇ ਹੋਣੇ। ਇੱਧਰ ਬਾਉਂਡਰੀ ਵਾਲ ਦੇ ਉੱਪਰ ਬਣਿਆ ਹੋਇਆ ਖੰਡੇ ਦੇ। ਇੱਧਰ ਵੀ ਬਾਗ ਹੈ, ਅੰਬਾਂ ਦਾ ਬਾਗ ਹੈ ਪੂਰਾ ਇਹ ਸਾਹਮਣੇ ਤੁਹਾਨੂੰ ਦਿਖ ਰਿਹਾ ਹੋਣਾ ਜੀ ਅੰਬਾਂ ਦਾ ਬਾਗ ਸਾਹਮਣੇ।
ਇਹ ਲੰਗਰ ਹਾਲ ਹੈ ਜੀ। ਇੱਧਰ ਹੈ ਦਰਬਾਰ ਸਾਹਿਬ, ਗੁਰਦੁਆਰਾ ਸਾਹਿਬ ਦੀ ਬਿਲਡਿੰਗ। ਵਾਓ, ਕਿਆ ਖੂਬਸੂਰਤ ਇਮਾਰਤ ਹੈ ਜੀ। ਚਲੋ ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ। ਕਿੰਨੀ ਪਿਆਰੀ ਖੂਬਸੂਰਤ ਕੁਰਸੀਆਂ ਇੱਥੇ ਬਣੀ ਹੋਈ। ਸਾਹਿਬ ਦੇ ਵਿੱਚ ਅਸੀਂ ਜਾ ਰਹੇ ਹਾਂ ਜੀ, ਐਂਟਰੀ ਕਰ ਰਹੇ ਹਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਸ ਤਰ੍ਹਾਂ ਦਾ ਰਸਤਾ ਬਣਿਆ ਹੋਇਆ ਜੀ, ਦੇਖੋ ਗੇਟ ਲੱਗੇ ਹੋਏ। ਵਾਹਿਗੁਰੂ ਵਾਹਿਗੁਰੂ। ਦੋਵੇਂ ਪਾਸੇ ਨਿਸ਼ਾਨ ਸਾਹਿਬ ਹੈ ਜੀ। ਜਿੱਥੇ ਬੈਸੇ ਸਾਧ ਸੰਜੋ ਸਾ ਸੋ ਥਾਨ ਸੁਹਾਉਂਦਾ। ਇੱਧਰੋਂ ਆਏ ਹਾਂ ਜੀ। ਵਾਹਿਗੁਰੂ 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 ਵਾਹਿਗੁਰੂ। ਇੱਧਰੋਂ ਅਸੀਂ ਆਏ ਹਾਂ। ਇਹ ਦੇਖੋ ਇੱਧਰ ਹੀ ਬਹੁਤ ਹੀ ਖੂਬਸੂਰਤ। ਆਹ ਦੇਖੋ ਉੱਚੇ ਝੂਲਦੇ ਨਿਸ਼ਾਨ ਸਾਹਿਬ। ਇੱਧਰ ਦੇ ਨਿਸ਼ਾਨ ਸਾਹਿਬ, ਪਹਿਲਾਂ ਅਸੀਂ ਦਰਸ਼ਨ ਕਰਾਂਗੇ। ਇੱਕ ਨਿਸ਼ਾਨ ਸਾਹਿਬ ਇੱਧਰ ਨੇ ਜੀ, ਦੇਖੋ ਇਹ ਨਿਸ਼ਾਨ ਸਾਹਿਬ ਆਸਮਾਨ ਛੂੰਹਦੇ ਹੋਏ ਤੇ ਇੱਕ ਨਿਸ਼ਾਨ ਸਾਹਿਬ ਉਹ ਨੇ ਜੀ। ਆਓ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ। ਸਤਿਗੁਰੂ ਨਾਨਕ ਜੀ, ਵਾਹਿਗੁਰੂ ਵਾਹਿਗੁਰੂ। ਸਤਿਗੁਰੂ ਨਾਨਕ ਕਿਰਪਾ। ਵਾਹਿਗੁਰੂ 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 ਵਾਹਿਗੁਰੂ। ਦਰਸ਼ਨ ਕਰੋ ਸੰਗਤ ਜੀ। ਬਹੁਤ ਸ਼ਾਂਤੀ, ਬਹੁਤ ਖੂਬਸੂਰਤ ਦਰਬਾਰ ਸਾਹਿਬ ਨੇ। ਦਰਸ਼ਨ ਕਰ ਸਕਦੇ ਹੋ ਜੀ ਤੁਸੀਂ। ਵਾਹਿਗੁਰੂ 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 ਵਾਹਿਗੁਰੂ। ਸੰਗਤ ਜੀ ਦਰਸ਼ਨ ਕਰੋ। ਵਾਹਿਗੁਰੂ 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 ਵਾਹਿਗੁਰੂ। ਇਹ ਸੱਚਖੰਡ ਨੇ ਜੀ ਇੱਧਰ, ਸੱਚਖੰਡ ਸਾਹਿਬ। ਵਾਹਿਗੁਰੂ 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 ਵਾਹਿਗੁਰੂ। ਗੁਰੂ ਸਾਹਿਬ ਜੀ ਵਿਰਾਜਮਾਨ ਨੇ। ਵਾਹਿਗੁਰੂ ਵਾਹਿਗੁਰੂ। ਇਹ ਦਰਬਾਰ ਸਾਹਿਬ ਦੇ ਅੰਦਰ ਦਾ ਬਹੁਤ ਖੂਬਸੂਰਤ ਵਿਊ ਹੈ ਜੀ। ਵਾਹਿਗੁਰੂ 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 ਵਾਹਿਗੁਰੂ। ਇੱਧਰ ਦਾ ਵੀ ਵਾਹਿਗੁਰੂ ਵਾਹਿਗੁਰੂ। ਦਰਬਾਰ ਸਾਹਿਬ ਦਾ ਮੱਥਾ ਟੇਕਣ ਤੋਂ ਬਾਅਦ ਆਪਾਂ ਇੱਧਰ ਆ ਸਕਦੇ ਹਾਂ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਅਜਾਇਬ ਘਰ ਹੈਗਾ ਜੀ, ਸੰਤਾਂ ਦੀ ਯਾਦ ਵਿੱਚ, ਮਹਾਂਪੁਰਖਾਂ ਦੀ ਯਾਦ ਵਿੱਚ ਬਣਿਆ ਹੋਇਆ ਅਜਾਇਬ ਘਰ। ਵਾਹਿਗੁਰੂ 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 ਵਾਹਿਗੁਰੂ। ਇੱਧਰ ਬਾਹਰ ਦਾ ਵਿਊ ਹੈ ਜੀ। ਇਹ ਸਾਰਾ ਗੁਰਦੁਆਰਾ ਸਾਹਿਬ ਦੀ ਹੀ ਬਿਲਡਿੰਗ ਹੈ ਇੱਧਰ ਸਾਰੇ 'ਚ। ਇਹ ਤੁਸੀਂ ਦੇਖ ਸਕਦੇ ਹੋ ਜੀ ਇੱਧਰ ਵੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਧਰ ਲੰਗਰ ਹਾਲ।
ਸੋ ਦੋਸਤੋ, ਇਹ ਤੁਹਾਨੂੰ ਦਰਸ਼ਨ ਕਰਾਏ ਹੈ ਅੱਜ ਦੜੀ ਸਾਹਿਬ ਗੁਰਦੁਆਰਾ ਸਾਹਿਬ ਦੇ। ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਤੁਹਾਨੂੰ ਕੈਸਾ ਲੱਗਿਆ, ਮੈਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਵੀਡੀਓ ਵਧੀਆ ਲੱਗੀ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਕਿ ਬਾਕੀ ਲੋਕ ਵੀ, ਬਾਕੀ ਸੰਗਤ ਵੀ ਦਰਸ਼ਨ ਕਰ ਲੈਣ। ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਫਿਰ ਇੱਕ ਨਈ ਜਗ੍ਹਾ ਤੇ, ਨਈ ਲੋਕੇਸ਼ਨ ਤੇ।